ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਇੱਕ ਵੀਡੀਓ ਦਿਖਾਉਣੀ ਹੈ ਪਿੰਡ ਬਾਜਾਖਾਨਾ। ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਹਾਈਵੇ ਲੰਘਦਾ ਤੇ ਹਾਈਵੇ ਦਾ ਬਿਲਕੁਲ ਐਂਡ ਵਾਲਾ ਪਾਰਟ ਜਿੱਥੇ ਪੁਲ ਇਹ ਉਤਰਦਾ, ਉੱਥੇ ਇੱਕ ਡੇਅਰੀ ਫਾਰਮ ਜਿੱਥੇ ਅੱਜ ਇਹ ਵੀਡੀਓ ਬਣਾ ਰਹੇ ਆ। ਸਾਹਮਣੇ ਇੱਕ ਤੁਸੀਂ ਮੱਝ ਦੇਖੋ, ਬੜਾ ਤਕੜਾ ਇਹਦਾ ਢਾਂਚਾ ਦੋਸਤੋ, ਗੱਭਣ ਆ ਹਜੇ, ਤੋਰ ਕੇ ਤੁਹਾਨੂੰ ਦਿਖਾਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਵਿਕਰੀ ਵਾਲੀ ਮੱਝ ਹੈ, ਜਿਹੜੇ ਭਰਾ ਨੂੰ ਪਸੰਦ ਆ ਜੂਗੀ ਉਹਨੂੰ ਹੱਥ ਬੰਨ੍ਹ ਕੇ ਬੇਨਤੀ ਰਹੂਗੀ ਵੀ ਕੋਲ ਆ ਕੇ ਦੇਖੇ, ਤਸੱਲੀ ਕਰੇ ਤੇ ਆਪਦੀ ਸਮਝ ਨਾਲ ਖਰੀਦ ਲੇ। ਆਓ ਇਹਦੀ ਡਿਟੇਲ ਬਾਈ ਜੀ ਹੋਰਾਂ ਤੋਂ ਪੁੱਛੀਏ ਆਪਾਂ, ਫਿਰ ਇਹ ਤੁਹਾਨੂੰ ਨਾਲ ਮੱਝ ਜਿਹੜੀ ਉਹ ਤੋਰ ਕੇ ਵੀ ਦਿਖਾਵਾਂਗੇ। ਸੁਖਚੈਨ ਬਾਈ, ਸਤਿ ਸ੍ਰੀ ਅਕਾਲ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸੁਖਚੈਨ ਬਾਈ, ਅੱਜ ਇੱਕ ਮੱਝ ਹੀ ਦਿਖਾਉਣੀ ਹੈ ਵੈਸੇ ਆਪਾਂ।
ਹਾਂਜੀ ਹਾਂਜੀ ਬਾਈ।
ਲਈ ਆਉਣਾ ਰੂਟੀਨ ਚ ਪਸ਼ੂ ਇੱਥੇ?
ਹਾਂਜੀ ਹਾਂਜੀ ਬਾਈ, ਆਈ ਜਾਂਦੇ।
ਠੀਕ ਹੈ। ਅੱਛਾ, ਅੱਜ ਜਿਹੜੀ ਇਹ ਮੱਝ ਆਪਾਂ ਹੁਣ ਵੇਚਣ ਲੱਗੇ ਆ, ਖਰੀਦੀ ਹੋਈ ਹੈ ਜਾਂ ਘਰ ਦੀ ਹੈ?
ਹਾਂਜੀ ਹਾਂਜੀ। ਨਹੀਂ, ਇਹ ਬਾਈ ਆਪਣਾ ਤੋਕੜ ਗੱਭਣ ਲੈ ਕੇ ਆਏ ਸੀਗੇ ਇਹ।
ਅੱਛਾ।
ਤੇ ਉਦੋਂ ਇਹ ਚਾਰ ਮਹੀਨਿਆਂ ਦੀ ਗੱਭਣ ਸੀ ਤੇ ਬਾਰਾਂ ਕਿਲੋ ਦੁੱਧ ਸੀ ਉਸ ਟਾਈਮ।
ਬਾਰਾਂ ਕਿਲੋ ਦੁੱਧ ਦੇ ਰਹੀ ਸੀ ਤੇ ਚਾਰ ਮਹੀਨਿਆਂ ਦੀ ਗੱਭਣ ਸੀ।
ਚਾਰ ਮਹੀਨਿਆਂ ਦੀ ਗੱਭਣ ਸੀਗੀ।
ਠੀਕ ਹੈ।
ਤੇ ਮਾਲਕ ਦੱਸਦੇ ਵੀ ਤਾਜ਼ੀ ਥੱਲੇ ਵੀ ਪੰਦਰਾਂ ਸੋਲਾਂ ਕਿਲੋ ਖੁੱਲਾ ਦੁੱਧ ਸੀਗਾ।
ਠੀਕ ਹੈ। ਕੀ ਸੂਆ ਕਹਿੰਦਾ ਮੈਂ ਇਹਦਾ?
ਐਤਕੀ ਇਹਦਾ ਸੂਆ ਜੀ ਤੀਜੇ ਸੂਏ ਸੂਣਾ ਇਹਨੇ।
ਤੀਜਾ ਸੂਆ ਐਤਕੀ ਸੂਣਾ।
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਤੋਕੜ ਗੱਭਣ ਤੋਂ ਹੀ ਖਰੀਦੀ ਸੀ, ਦੁੱਧ ਕਿੰਨਾ ਕੁ ਟਾਈਮ ਪਿਆਇਆ ਇਹਨੇ?
ਦੁੱਧ ਜੀ ਇਹਨੇ ਆਪਾਂ ਮੰਨ ਕੇ ਚੱਲ ਤਿੰਨ ਮਹੀਨੇ ਫੇਰ ਆਪਾਂ ਬਾਅਦ ਚ ਦੁੱਧ ਚੋਇਆ ਵੀ ਸੱਤ ਮਹੀਨੇ ਮੰਨ ਕੇ ਚੱਲ ਵੀ ਦੁੱਧ ਹਾਂ, ਖੁੱਲਾ ਦੁੱਧ ਦਿੱਤਾ, ਪਰ ਉਹ ਦੁੱਧ ਸੀਗਾ ਆਪਾਂ ਛੱਡਤਾ ਸੀਗਾ ਵੀ ਲੰਮਾ ਟਾਈਮ ਟਪਾ ਕੇ ਆਪਾਂ ਦੋ ਡੰਗ।
ਸੱਤ ਮਹੀਨਿਆਂ ਤੱਕ ਇਹਨੇ ਦੁੱਧ ਪਿਆਇਆ। ਠੀਕ ਠੀਕ ਹੈ। ਸੁਖਚੈਨ ਬਾਈ, ਕਿੰਨੇ ਦਿਨ ਹਜੇ ਲੈ ਜੂਗੀ ਮੱਝ ਸੂਣ ਚ?
ਇਹ ਬਾਈ ਜੀ ਇਹਦਾ ਹਜੇ ਮੰਨ ਕੇ ਚੱਲ ਵੀ ਉਹਨਾਂ ਦਾ ਗਾਂਹ ਟੀਕਾ ਭਰਾਵਾ ਸੀਗਾ ਤੇ ਦੱਸਣ ਮੁਤਾਬਕ ਹਜੇ ਹਫ਼ਤਾ ਤੱਕ ਲੈ ਜੂਗੀ ਇਹ।
ਹੂੰ ਇੱਕ ਹਫਤਾ ਹਜੇ ਲੈ ਜੂਗੀ।
ਹਾਂਜੀ ਹਾਂਜੀ, ਵੱਧ ਵੀ ਲਿਆ ਸਕਦੀ ਆ। ਤੇ ਪਹਿਲਾਂ ਰੇਟ ਇਹਦਾ ਫੋਨ ਤੇ ਹੋਊਗਾ ਜੀ।
ਰੇਟ ਇਹਦਾ ਕੀ ਰੱਖਦੇ ਹੋ ਬਾਈ? ਤੋਰ ਗਏ ਬਾਈ ਇਹਨੂੰ।
ਹਾਂਜੀ ਹਾਂਜੀ।
ਦੋਸਤੋ, ਰੇਟ ਫੋਨ ਤੇ ਹੈ, ਹਫਤਾ ਹਜੇ ਇਹ ਮੱਝ ਲੈ ਸਕਦੀ ਹੈ। ਚਾਰੇ ਪੈਰ ਵਾਈਟ, ਅੱਖ ਜਿਹੜੀ ਉਹ ਤੁਹਾਡੇ ਸਾਹਮਣੇ ਚਿੱਟੀ ਹੈ, ਸਿੰਗ ਕੁੰਡੇ ਹੈ, ਬਹੁਤ ਰੀਝ ਨਾਲ ਇਹਨਾਂ ਨੇ ਸਾਂਭੀ ਹੈ, ਸਿਹਤ ਸੰਭਾਲ ਇਹਦੀ ਕੀਤੀ ਹੈ। ਹਵਾਨਾ ਕਿਉਂਕਿ ਵੱਡੀ ਮੱਝ ਹੈ, ਪੱਕੇ ਹਵਾਨੇ ਦੀ ਮੱਝ ਹੈ, ਹਜੇ ਹਫਤਾ ਦਸ ਦਿਨ ਇਹ ਲੈਂਦੀ ਹੈ, ਹਵਾਨਾ ਪੂਰਾ ਨੇੜ ਆਇਆ ਪਸ਼ੂ ਕੱਢਦਾ, ਉੱਤੋਂ ਚੜਾਈ ਢਾਂਚੇ ਦੀ ਦੇਖ ਲਓ। ਸੁਖਚੈਨ ਬਾਈ, ਪੂਛ ਫੜਿਓ ਮਾੜੀ ਜਿਹੀ ਦੀ, ਤੁਹਾਨੂੰ ਦੋਸਤੋ ਇਹਦਾ ਹਵਾਨਾ ਦਿਖਾਊਂਗਾ। ਮਾੜੇ ਪੈਰ ਵੀ ਸਿੱਧੇ ਕਰਾ ਦਿਓ ਜੀ ਖੜਦੀ। ਸੋ ਹੁਣ ਤੁਸੀਂ ਇਹਦਾ ਹਵਾਨਾ ਦੇਖੋ, ਹਾਲਾਂਕਿ ਆਪਾਂ ਤੋਰਾਂਗੇ ਉਦੋਂ ਵੀ ਤੁਹਾਨੂੰ ਹਵਾਨਾ ਦਿਸੂ। ਛੱਡ ਦਿਓ ਬਾਈ। ਸੋ ਦੁੱਧ ਕਿੰਨਾ ਚੋਲੋਗੇ ਤੁਹਾਡੀ ਸੇਵਾ। ਇਹਨਾਂ ਨੇ ਤੋਕੜ ਗੱਭਣ ਖਰੀਦੀ ਸੀ ਤੇ ਬਾਰਾਂ ਕਿਲੋ ਦੁੱਧ ਬਾਈ ਕਹਿੰਦਾ ਵੀ ਉਦੋਂ ਇਹ ਦੇ ਰਹੀ ਸੀ ਤੇ ਚਾਰਾਂ ਮਹੀਨਿਆਂ ਦੀ ਗੱਭਣ ਸੀ, ਸੱਤ ਮਹੀਨਿਆਂ ਤੱਕ ਇਹਦਾ ਦੁੱਧ ਚੋਇਆ। ਇਹਨਾਂ ਦੇ ਦੱਸਣ ਮੁਤਾਬਕ ਦੁੱਧੋਂ ਵੀ ਆਪ ਬਾਈ ਜੀ ਹੋਰਾਂ ਨੇ ਛੱਡੀ ਹੈ। ਤੋਰ ਦਿਓ ਬਾਈ। ਸੋ ਬਹੁਤ ਸੋਹਣੀ ਸੰਭੀ ਹੋਈ ਮੱਝ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ। ਸਰਪੰਚ ਵੀਰ ਸਿੰਘ ਡੇਅਰੀ ਫਾਰਮ ਹੈ ਜਿੱਥੇ ਇਹ ਵੀਡੀਓ ਅੱਜ ਆਪਾਂ ਬਣਾ ਰਹੇ ਹਾਂ। ਢਾਂਚਾ ਦੇਖੋ ਮੱਝ ਦਾ, ਚੌੜਾਈ ਨੋਟ ਕਰ ਲਿਓ, ਕਾਫੀ ਜ਼ਿਆਦਾ ਸੋਹਣੀ ਦਿਸਦੀ ਹੈ।
ਜ਼ਿਆਦਾ ਰਕਮ ਦੀ ਹੈ, ਫੋਨ ਦੇ ਉੱਤੇ ਰੇਟ ਹੈ, ਤਾਂ ਬੇਨਤੀ ਇਹ ਵੀ ਹੈ ਵੀ ਪਸ਼ੂ ਵੀ ਆ ਕੇ ਤੁਸੀਂ ਦੇਖਿਓ, ਕਿਉਂਕਿ ਵੀਡੀਓ ਇੱਕ ਇਨਫੋਰਮੇਸ਼ਨ ਦਾ ਮਾਧਿਅਮ ਹੁੰਦੀ ਹੈ। ਬਾਕੀ ਜਦੋਂ ਪੈਸੇ ਲਾਉਣੇ ਆ ਜੇਬ ਚੋਂ ਤਾਂ ਜ਼ਰੂਰੀ ਹੈ ਵੀ ਤਸੱਲੀ ਵੀ ਆਪ ਹੀ ਕੀਤੀ ਜਾਵੇ। ਢਾਂਚਾ ਫੇਰ ਦੇਖੋ, ਲੰਬਾਈ ਹਾਈਟ ਠੀਕ ਹੈ, ਸੋਹਣੀ ਹੈ, ਲੰਬੀ ਮੱਝ ਚੰਗੀ ਹੈ, ਸਿੰਗ ਕੁੰਡੇ ਹੈ, ਵਜਨ ਬਹੁਤ ਹੈ, ਪੱਕੇ ਹਵਾਨੇ ਦੀ ਬਿਲਕੁਲ। ਹਜੇ ਥਣਾਂ ਦੇ ਵਿੱਚ ਪੂਰਾ ਪਸਮਾ ਨਹੀਂ ਪਾਇਆ ਨੇ। ਭਾਈ ਮੋੜੋ ਸੁਖਚੈਨ ਬਾਈ ਫੇਰ ਇੱਧਰ ਨੂੰ। ਸੋ ਫੇਰ ਇਹਦਾ ਤੁਸੀਂ ਸਟਰਕਚਰ ਦੇਖ ਸਕਦੇ ਹੋ, ਅੱਖਾਂ ਦੋਨੇ ਨੀਲੀ ਵਾਲੀਆਂ ਵਾਈਟ ਹੈ, ਹਵਾਨੇ ਦੇ ਉੱਤੇ ਵੀ ਵਾਈਟ ਰੰਗ ਦੋਸਤੋ ਇਹਦੇ ਪ੍ਰੋਪਰ ਦਿਸਦਾ। ਬਾਕੀ ਆ ਕੇ ਤੁਸੀਂ ਇਹਨੂੰ ਪਾਸ ਕਰ ਲਓਗੇ ਜਿਹੜਾ ਵੀਰ ਖਰੀਦਣਾ ਚਾਹੁੰਦਾ। ਇੱਕ ਹੀ ਨਗ ਅੱਜ ਦਿਖਾਉਣਾ ਸੀਗਾ। ਇਹ ਸੁਖਚੈਨ ਬਾਈ ਕੋਲ ਵੀ ਦੋਸਤੋ ਪਸ਼ੂ ਰੂਟੀਨ 'ਚ ਆਉਂਦੇ ਰਹਿੰਦੇ ਆ, ਮੱਝਾਂ ਗਾਵਾਂ, ਤੋਂ ਤੁਸੀਂ ਸੰਪਰਕ ਕਰ ਸਕਦੇ ਹੋ। ਬਾਈ ਦਾ ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਫਿਲਹਾਲ ਤੁਹਾਨੂੰ ਇੱਕ ਹੀ ਮੱਝ ਜਿਹੜੀ ਦਿਖਾਉਣੀ ਸੀਗੀ, ਤੇ ਧੰਨਵਾਦ ਤੁਹਾਡਾ ਇਸ ਵੀਡੀਓ ਨੂੰ ਦੇਖਣ ਲਈ। ਅੰਦਾਜ਼ਾ ਹੈਗਾ ਵੀ ਇਹ ਦਸ ਦਿਨ ਅਜੇ ਲੈ ਸਕਦੀ ਹੈ, ਪਰ ਕਿਉਂਕਿ ਏ ਆਈ ਹੋਈ ਵੀ ਗੱਭਣ ਮੱਝ ਖਰੀਦੀ ਸੀ ਤੇ ਕਨਫਰਮ ਡੇਟ ਜਿਹੜੀ ਉਹ ਨਹੀਂ ਪਤਾ ਹੁੰਦੀ ਉਸ ਟਾਈਮ ਦੇ ਵਿੱਚ। ਸੋ ਤੁਸੀਂ ਆਪ ਅੰਦਾਜ਼ਾ ਲਾ ਲਿਓ ਵੀ ਤੁਹਾਡੇ ਕੋਲ ਜਾ ਕੇ ਕਿੰਨੇ ਦਿਨ ਮੱਝ ਸੂਣ ਚ ਲਊਗੀ। ਧੰਨਵਾਦ।